ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਸੰਨ ਵੀਹ ਸੌ ਪੰਜੀ ਨੂੰ ਅੱਠਵੇਂ ਮਹੀਨੇ ਦੀ ਛੇ ਤਰੀਕ ਤੋਂ ਪੰਜਾਬ ਦੇ ਵਿੱਚ ਹੜ੍ਹ ਆਏ, ਉਹਦੇ ਨਾਲ ਬਹੁਤ ਭਾਰੀ ਨੁਕਸਾਨ ਪੰਜਾਬ ਦੇ ਵਿੱਚ ਹੋਇਆ, ਜਿਸ ਦੇ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕੀਤੀਆਂ। ਉਸੇ ਹੀ ਸਬੰਧ ਵਿੱਚ ਜੋ ਬੰਨ੍ਹ ਦੀ ਸੇਵਾ ਚੱਲ ਰਹੀ ਆ, ਦੋ ਬੰਨੀ ਸੇਵਾ ਚੱਲ ਰਹੀ ਆ, ਉਹਦੇ ਉੱਤੇ ਪੋਕਲੈਨਾਂ ਚਾਰ, ਇੱਕ ਜੇਸੀਬੀ ਨਾਲ ਟਰਾਲੀਆਂ ਚੱਲ ਰਹੀਆਂ ਤੇ ਨਾਲ ਸੇਵਾ ਦੇ ਟਰੈਕਟਰ ਰੋਜ਼ ਜਾਂਦੇ ਆ, ਜਿਨ੍ਹਾਂ ਦੇ ਵਿੱਚ ਤੇਲ ਪਾਣੀ ਦਾ ਵੀ ਪ੍ਰਬੰਧ ਕਰਨਾ ਪੈਂਦਾ। ਇਹ ਸੇਵਾ ਸਿੰਘ ਛੋਟੇ ਸਾਹਿਬਜ਼ਾਦੇ ਸੇਵਾ ਸੁਸਾਇਟੀ ਪਿੰਡ ਸੇਖਾ ਸੁਰਜੀਤਪੁਰਾ ਕੋਠੇ ਤੋਂ ਲੈ ਕੇ ਸੰਗਤ ਸਾਡੇ ਕੋਲ ਤਿਲ ਫੁੱਲ ਇਕੱਠਾ ਕਰਕੇ ਤਿੰਨ ਲੱਖ ਬਾਹਠ ਹਜ਼ਾਰ ਛੇ ਸੌ ਰੁਪਈਆ ਲੈ ਕੇ ਆਏ ਆ। ਜਿਹੜੀਆਂ ਵੀ ਸੰਗਤਾਂ ਨੇ ਇਹ ਸੇਵਾ ਦਿੱਤੀ ਆ, ਜਿਹੜੇ ਵੀਰ ਇਹ ਸੇਵਾ ਕਰਕੇ ਸਮੁੱਚੀ ਕਮੇਟੀ ਸਾਡੇ ਕੋਲ ਪਹੁੰਚੇ ਪ੍ਰਬੰਧਕ, ਉਹਨਾਂ ਸੰਗਤਾਂ ਦਾ ਵੀ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਜਿਹੜੀਆਂ ਸੰਗਤਾਂ ਨੇ ਸੇਵਾ ਭੇਜੀ, ਉਹਨਾਂ ਦੇ ਵੀ ਇਹਨਾਂ ਦੀ ਸੇਵਾ ਥਾਏ ਪਵੇ, ਕਿਰਤ ਕਮਾਈਆਂ ਵਾਹਿਗੁਰੂ ਸਫਲ ਕਰੇ, ਪਰਿਵਾਰਾਂ ਦੇ ਵਿੱਚ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਇਸੇ ਤਰ੍ਹਾਂ ਸੇਵਾ ਕਰਨ ਕਰਾਉਣ ਦੀ ਇਹਨਾਂ ਨੂੰ ਮੱਤ ਬੁੱਧੀ ਸੁਮੱਤ ਵਾਹਿਗੁਰੂ ਬਖਸ਼ੇ। ਦਾਸ ਬਾਬਾ ਆਨੰਦ ਸਿੰਘ, ਗੁਰਦੁਆਰਾ ਬਾਬਾ ਬਿਧੀ ਚੰਦ ਜੀ ਮੁੰਡਾ ਪਿੰਡ, ਮੁੰਡੇ ਪਿੰਡ ਦੇ ਪਤਵੰਤੇ ਸੰਗਤ ਵੀ ਸਿੰਘ ਸੇਵਾਦਾਰ ਕੋਲ ਖਲੋਤੇ ਆ। ਇਸੇ ਤਰ੍ਹਾਂ ਸੰਗਤਾਂ ਜਿਹੜੇ ਹੋਰ ਵੀ ਵੀਡੀਓ ਵੇਖਣਗੇ, ਸੁਣਨਗੇ, ਉਹਨਾਂ ਨੂੰ ਭਾਈ ਬੇਨਤੀ ਆ, ਹੱਲੇ ਜ਼ਿਮੀਂਦਾਰਾਂ ਦੀ ਤੇਤੀ ਸੌ ਕਿੱਲਾ ਜ਼ਮੀਨ ਜਿਹੜੀ ਆ, ਜਿਹਦੇ ਵਿੱਚ ਰੇਤਾ ਪਈ ਆ, ਉਹ ਪੱਧਰੀ ਕਰਨ ਵਾਸਤੇ ਬਹੁਤ ਵੱਡਾ ਇੱਥੇ ਜ਼ੋਰ ਲੱਗਣਾ ਵਾ। ਹੱਲੇ ਅੱਜ ਪੌਣੇ ਦੋ ਮਹੀਨੇ ਹੋ ਗਏ ਇਕੱਲਾ ਬੰਨ੍ਹ ਦੀ ਸੇਵਾ ਚੱਲ ਰਹੀ ਆ। ਹੱਲੇ ਲਗਭਗ ਦਸ ਦਿਨ ਬੰਨ੍ਹ ਨੂੰ ਹੋਰ ਲੱਗ ਜਾਣੇ ਆ। ਉਦੋਂ ਬਾਅਦ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਨ ਵਾਸਤੇ ਜਿਸ ਤਰ੍ਹਾਂ ਡੀਏਪੀ ਖਾਦ, ਬੀਜ, ਉਹ ਜ਼ਿਮੀਂਦਾਰਾਂ ਨੂੰ ਲਗਭਗ ਵੰਡ ਦਿੱਤਾ ਗਿਆ ਵਾ। ਹੁਣ ਆਉਣ ਵਾਲੇ ਸਮੇਂ ਜ਼ਮੀਨਾਂ ਪੱਧਰੀਆਂ ਕਰਨ ਲਈ ਬਹੁਤ ਵੱਡੀ ਲੋੜ ਪੈਣੀ ਆ। ਸੰਗਤਾਂ ਨੂੰ ਅਪੀਲ ਆ, ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ। ਤੇ ਇੱਕ ਦੂਜੀ ਬੇਨਤੀ ਆ, ਇਕੱਲੇ ਕਿਸੇ ਬੰਦੇ ਦੇ ਹੱਥ ਤੇ ਮਾਇਆ ਨਾ ਰੱਖ ਕੇ ਜਾਇਓ ਕੋਈ ਵੀ ਚੀਜ਼ ਵਸਤੂ। ਸਾਰੀ ਸੰਗਤ ਦੇ ਵਿੱਚ ਚੀਜ਼ ਜਿੱਥੇ ਵੀ ਦੇਣੀ ਆ, ਸੰਗਤ ਰੂਪ ਦੇ ਵਿੱਚ ਚੀਜ਼ ਦੇਣੀ ਆ, ਜੋ ਤੁਹਾਡੀ ਸੇਵਾ ਲੇਖੇ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।